ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸੈ ਹਿਰਦੈ ਭਗਵੰਤ। ਜਨਮ ਮਰਨ ਦੁਹ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਪਤਿਤ ਪਾਵਨ ਕਿਰਪਾ ਨਿਧਾਨ ਸਰਵਰੇ ਕਾਇਨਾਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਮਹਾਪੁਰਸ਼ ਤਤ ਬੇਤੇ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਤਿਨਾਂ ਦੇ ਪਾਵਨ ਸਥਾਨ ਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ ਔਰ ਇਸੇ ਲੜੀ ਤਹਿਤ ਜੋ ਪੰਤਾਲੀਵਾਂ ਸੰਤ ਸਮਾਗਮ ਹੋ ਰਿਹਾ ਹੈ, ਉਸ ਵਿੱਚ ਹਾਜ਼ਰੀ ਭਰ ਰਹੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਿਆਰ ਸਹਿਤ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਮਹਾਂਪੁਰਸ਼ਾਂ ਨੇ ਜ਼ਿੰਦਗੀ ਦੇ ਅੰਦਰ ਐਸੀ ਘਾਲ ਕਮਾਈ ਕੀਤੀ ਤਾਂ ਅਸੀਂ ਯਾਦ ਕਰਦੇ ਹਾਂ। ਆਪ ਸੰਗਤਾਂ ਨੂੰ ਪਰਸਪਰ ਪਿਆਰ ਹੈ ਮਹਾਂਪੁਰਸ਼ਾਂ ਦੇ ਨਾਲ। ਬੇਸ਼ੱਕ ਭਾਵੇਂ ਅੱਜ ਦੇਖਿਆ ਜਾਵੇ ਸਰੀਰਕ ਤੌਰ ਤੇ ਦੋਨੋਂ ਹੀ ਮਹਾਂਪੁਰਖ ਇਸ ਸੰਸਾਰ ਦੇ ਅੰਦਰ ਨੇ, ਪਰ ਜੋ ਉਹ ਉਪਦੇਸ਼ ਕਰ ਗਏ, ਜੋ ਸਿੱਖਿਆ ਦੇ ਗਏ, ਉਹਨਾਂ ਨੂੰ ਅੱਜ ਵੀ ਜਿਨ੍ਹਾਂ ਨੇ ਸੰਗਤ ਮਾਣੀ ਹੈ ਜਾਂ ਆਉਣ ਵਾਲੀਆਂ ਪੀੜ੍ਹੀਆਂ ਸਦਾ ਆਪਣੇ ਹਿਰਦੇ ਵਿੱਚ ਚੇਤੇ ਰੱਖਦੀਆਂ ਨੇ। ਸਤਿਕਾਰਯੋਗ ਭਗਤ ਬਾਪੂ ਦਲੇਰ ਸਿੰਘ ਜੀ ਆਪ ਨਾਲ gurmat ਵਿਚਾਰਾਂ ਦੀ ਸਾਂਝ ਪਾ ਰਹੇ ਸੀ, ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਸੰਗਤ ਦਾ ਆਨੰਦ ਮਾਣਿਆ। ਔਰ ਭਗਤ ਕਬੀਰ ਜੀ ਬਚਨ ਕਰਦੇ ਨੇ, ਕਹਿੰਦੇ ਭਾਈ ਉਹ ਪਰਮਾਤਮਾ ਦਾ ਸੇਵਕ ਕੈਸਾ ਹੁੰਦਾ ਹੈ, ਕਿਉਂ ਅਸੀਂ ਯਾਦ ਕਰਦੇ ਹਾਂ? ਕਿਉਂਕਿ ਉਹ ਜ਼ਿੰਦਗੀ ਇਸ ਤਰ੍ਹਾਂ ਦੀ ਉਹਨਾਂ ਨੇ ਬਣਾਈ ਹੁੰਦੀ ਹੈ। ਭਗਤ ਸਾਹਿਬ ਜੀ ਨੇ ਸਾਡੇ ਸਨਮੁਖ ਤਿੰਨ ਉਦਾਹਰਨਾਂ ਰੱਖੀਆਂ ਨੇ। ਇੱਕ ਉਦਾਹਰਨ ਹੈ ਕਹਿੰਦੇ ਭਾਈ ਜੇ ਤੂੰ ਜ਼ਿੰਦਗੀ ਗੁਜ਼ਾਰ ਕੇ ਕੁਝ ਮੰਜ਼ਿਲ ਪਾਉਣੀ ਚਾਹੁੰਦਾ ਹੈ ਨਾ, ਤੇ ਫਿਰ ਰੋੜੇ ਵਰਗਾ ਜੀਵਨ ਬਣਾ ਲਾ। ਜਿਵੇਂ ਰੋੜਾ ਰਸਤੇ ਵਿੱਚ ਪਿਆ ਹੋਵੇ ਤੇ ਆਉਂਦੇ ਜਾਂਦੇ ਜਿਹੜੇ ਰਾਹੀ ਪਾਂਧੀ ਜਿਹੜੇ ਨੇ ਉਹ ਜਿਹੜੇ ਇੱਥੇ ਠੋਕਰ ਮਾਰ ਕੇ ਜਾਂਦੇ ਨੇ ਔਰ ਠੋਕਰ ਮਾਰ ਕੇ ਲੰਘ ਜਾਂਦੇ ਨੇ। ਭਗਤ ਕਬੀਰ ਜੀ ਦੇ ਪਾਵਨ ਸ਼ਲੋਕਾਂ ਦਾ ਪਾਠ ਆਪ ਜੀਆਂ ਨੇ ਸੁਬਹ ਸਰਵਣ ਕੀਤਾ ਹੋਏਗਾ। ਭਗਤ ਸਾਹਿਬ ਜੀ ਬਚਨ ਕਰਦੇ, ਕਹਿੰਦੇ ਕਬੀਰ ਰੋੜਾ ਹੋਏ ਰੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਿਉਂਕਿ ਜਿਹੜਾ ਹੰਕਾਰ ਹੁੰਦਾ ਹੈ ਇਹ ਬੰਦੇ ਨੂੰ ਡਿੱਗਣ ਨਹੀਂ ਦਿੰਦਾ। ਬੇਸ਼ੱਕ ਭਾਵੇਂ ਮਨ ਕਰਕੇ ਨਿਮਾਣਤਾ ਵੱਲ ਚਲਿਆ ਗਿਆ, ਪਰ ਆਪਣੇ ਤਨ ਨੂੰ ਝੁਕਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਔਰ ਇਸੇ ਹੀ ਹੰਕਾਰ ਦੇ ਕਾਰਨ, ਇਹ ਇੱਕ ਮੁੱਖ ਕਾਰਨ ਹੈ ਪਰਮਾਤਮਾ ਦੇ ਨਾਲ ਵਿਛੋੜਾ। ਭਗਤ ਜੀ ਕਹਿੰਦੇ ਭਾਈ ਇਸ ਤਰ੍ਹਾਂ ਜਿਵੇਂ ਰਸਤੇ ਦੇ ਵਿੱਚ ਰੋੜਾ ਪਿਆ ਹੁੰਦਾ ਹੈ ਨਾ, ਇਸ ਤਰ੍ਹਾਂ ਦਾ ਆਪਣਾ ਜੀਵਨ ਬਣਾ ਲਾ, ਭਾਵ ਨਿਮਰਤਾ ਵਾਲਾ ਹੋ ਜਾ। ਆਉਂਦੇ ਜਾਂਦੇ ਤੈਨੂੰ ਠੇਡੇ ਮਾਰਨ, ਤੂੰ ਇਹ ਗੱਲ ਨੂੰ ਚਿਤਾਰੀ ਨਾ, ਠੇਡੇ ਵੱਜਦੇ ਤੇ ਵੱਜਣ ਦੇ। ਫਿਰ ਅੱਗੇ ਭਗਤ ਸਾਹਿਬ ਜੀ ਕਹਿੰਦੇ ਠੀਕ ਹੈ, ਇਹ ਠੇਡੇ ਲੱਗ ਜਾਣ ਕੋਈ ਗੱਲ ਨਹੀਂ, ਪਰ ਉਹ ਠੀਕ ਹੈ ਠੇਡੇ ਖਾਂਦਾ, ਪਰ ਕਈ ਰਾਹੀ ਜਿਨ੍ਹਾਂ ਨੇ ਦੇ ਠੇਡੇ ਲੱਗਦੇ ਨੇ ਉਹਨਾਂ ਨੂੰ ਦੁੱਖ ਵੀ ਪਹੁੰਚਦਾ। ਇੱਦਾਂ ਦਾ ਸੰਤ ਨਹੀਂ ਹੋਣਾ ਚਾਹੀਦਾ ਕਿ ਜੇ ਕਿਸੇ ਦੇ ਹਿਰਦੇ ਨੂੰ ਦੁਖੀ ਕਰ ਦੇਵੇ, ਅੰਦਰ ਪੂਰਨ ਤੌਰ ਤੇ ਨਿਮਰਤਾ ਨਾ ਹੋਵੇ, ਅਜੇ ਕਸਰ ਹੈ। ਐਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਪਹਿਲਾਂ ਤਾਂ ਇਹ ਗੱਲ ਕਹਿ ਦਿੱਤੀ, ਫਿਰ ਕਹਿੰਦੇ ਨਹੀਂ, ਇੱਦਾਂ ਦਾ ਦਾਸ ਵੀ ਨਹੀਂ ਹੋਣਾ ਚਾਹੀਦਾ, ਅਜੇ ਇਹਦੇ ਵਿੱਚ ਵੀ ਕਸਰ ਹੈ। ਤੇ ਭਗਤ ਸਾਹਿਬ ਜੀ ਅੱਗੇ ਬਚਨ ਕਰਦੇ, ਕਬੀਰ ਰੋੜਾ ਹੁਆ ਤਾਂ ਕਿਆ ਪਿਆ, ਪੰਥੀ ਕਉ ਦੁਖ ਦੇ। ਕਹਿੰਦੇ ਰੋੜਾ ਹੋ ਗਿਆ ਨਾ, ਪਰ ਜਿੱਥੇ ਆਪ ਠੇਡੇ ਖਾਂਦਾ ਉੱਥੇ ਰਾਹੀਆਂ ਨੂੰ ਠੇਡੇ ਵੀ ਤੇ ਲਾਉਂਦਾ ਏ ਨਾ। ਤੇ ਜੇ ਬੇਸ਼ੱਕ ਵੇਖਣ ਵਾਲਾ ਜਿਹੜਾ ਕਹਿੰਦਾ ਮੈਂ ਬੜਾ ਧਾਰਮਿਕ ਲਿਬਾਸ ਧਾਰਨ ਕੀਤਾ ਹੋਇਆ, ਮੈਂ ਪੂਰਨ ਸੰਤ ਹਾਂ, ਪਰ ਜੇ ਉਹਦੇ ਤੋਂ ਦੂਜਿਆਂ ਦਾ ਹਿਰਦਾ ਦੁਖਦਾ, ਕੋਈ ਗੱਲ ਇਹੋ ਜਿਹੀ ਅਜੇ ਉਹਦੇ ਅੰਦਰ ਹੈ ਨਹੀਂ, ਪਰ ਉਹ ਵਿਖਾਵਾ ਕਰਦਾ ਤੇ ਦੂਜਿਆਂ ਦਾ ਮਨ ਦੁੱਖ ਜਾਵੇ ਤੇ ਕਹਿੰਦੇ ਇਹ ਰੋੜੇ ਵਰਗਾ ਹੈ।
ਪਰ ਕਹਿੰਦੇ ਫਿਰ ਕੀ ਹੋ ਗਿਆ ਜੇ ਇੱਦਾਂ ਦਾ ਬਣ ਗਿਆ ਹੈ ਨਾ, ਅਜੇ ਵੀ ਕਸਰ ਹੈ। ਉਹ ਆਉਂਦੇ ਜਾਂਦੇ ਰਾਹੀਆਂ ਨੂੰ ਤੇ ਦੁੱਖ ਦਿੰਦਾ ਹੈ ਨਾ। ਫਿਰ ਅੱਗੇ ਬਚਨ ਕਰਦੇ ਕਹਿੰਦੇ ਨਹੀਂ, ਇਹਦੇ ਨਾਲੋਂ ਵੀ ਹੋਰ ਨਿਮਰਤਾ ਚਾਹੀਦੀ ਹੈ। ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ। ਐ ਮੇਰੇ ਮਾਲਕ ਜੀ, ਤੇਰਾ ਤੇ ਸੇਵਕ ਇੱਦਾਂ ਦਾ ਹੋਣਾ ਚਾਹੀਦਾ ਜਿਵੇਂ ਧਰਤੀ ਦੇ ਉੱਤੇ ਮਿੱਟੀ ਘੱਟਾ ਪਿਆ ਹੁੰਦਾ, ਭਾਵ ਰੋੜੇ ਨੂੰ ਬਰੀਕ ਹੋ ਜਾਵੇ ਤੇ ਖੇਹ ਬਣ ਜਾਂਦੀ ਹੈ। ਕਹਿੰਦੇ ਇੱਦਾਂ ਦਾ ਭਾਵ ਹੋਰ ਆਪਣੇ ਆਪਣੇ ਮਨ ਨੂੰ ਜਿਹੜਾ ਹੈ ਨਾ ਉਹ ਬਰੀਕ ਇੰਨੀ ਨਿਮਰਤਾ ਵਿੱਚ ਲੈ ਆਵੇ। ਪਰ ਭਗਤ ਕਬੀਰ ਜੀ ਕਹਿੰਦੇ ਇੱਥੇ ਵੀ ਕਸਰ ਹੈ, ਕਿਉਂਕਿ ਅਸੀਂ ਵੇਖਦੇ ਖਹਿ ਖੇਹ ਮੈਲੀ ਹੁੰਦੀ ਹੈ, ਉੱਡ ਕੇ ਜਦੋਂ ਬਸਤਰਾਂ ਤੇ ਪੈਂਦੀ ਹੈ, ਅੰਗ ਤੇ ਪੈਂਦੀ ਤੇ ਉਹ ਮੈਲੇ ਹੋ ਜਾਂਦੇ ਨੇ। ਸਾਡੇ ਸਰੀਰ ਉੱਤੇ ਮਿੱਟੀ ਘੱਟਾ ਪੈਂਦਾ ਹੈ ਨਾ, ਵਸਤਰਾਂ ਤੇ ਮਿੱਟੀ ਘੱਟਾ ਪੈਂਦਾ ਹੈ, ਅਸੀਂ ਜਾ ਕੇ ਪਾਣੀ ਦੇ ਨਾਲ ਸਾਬਣ ਦੇ ਨਾਲ ਫਿਰ ਸਾਫ਼ ਕਰਦੇ ਹਾਂ। ਤੇ ਜੇ ਉਹਨਾਂ ਗੁਰਮੁਖਾਂ ਦੀ ਸੰਗਤ ਕਰਨ ਦਾ, ਜਿਹੜੇ ਆਪਣੇ ਆਪ ਨੂੰ ਗੁਰਮੁਖ ਅਖਵਾ ਰਹੇ ਨੇ ਪਰ ਪੂਰਨ ਤੌਰ ਤੇ ਬਣੇ ਨਹੀਂ, ਤੇ ਜੇ ਉਹਨਾਂ ਦੀ ਸੰਗਤ ਕੀਤਿਆਂ ਵੀ ਜ਼ਿੰਦਗੀ ਕਲੰਕਿਤ ਹੋ ਜਾਣੀ ਹੈ। ਇਹੋ ਜਿਹਿਆਂ ਦੇ ਬਾਬਤ ਤੇ ਗੁਰੂ ਸਾਹਿਬ ਜੀ ਨੇ ਵੀ ਬਿਆਨ ਕੀਤਾ ਹੈ ਨਾ ਕਿ ਗੁਰੂ ਜਿੰਨਾ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਕਹਿੰਦੇ ਜਿਨ੍ਹਾਂ ਦਾ ਗੁਰੂ ਆਪ ਅਜੇ ਸੰਸਾਰ ਦੇ ਅੰਦਰ ਅਧਿਆਤਮਿਕ ਰਸਤੇ ਤੇ ਪੂਰਨ ਤੌਰ ਤੇ ਨਹੀਂ ਤੁਰਿਆ, ਤੇ ਅਧਿਆਤਮਿਕ ਰਸਤੇ ਤੇ ਪੂਰਨ ਤੌਰ ਤੇ ਨਾ ਤੁਰ ਕੇ ਫਿਰ ਕਹਿੰਦੇ ਨੇ ਕਿ ਕੀ ਕੀਤਾ ਹੈ, ਆਪ ਵੀ ਤੇ ਅਧਿਆਤਮਿਕ ਰਸਤੇ ਤੇ ਨਹੀਂ ਤੁਰਿਆ, ਤੇ ਜਿਹੜੇ ਸੰਗਤ ਕਰਦੇ ਨੇ ਫਿਰ ਉਹ ਵੀ ਅਜੇ ਅਧਵਾਟੇ ਤੁਰੇ ਫਿਰਦੇ ਨੇ। ਗੁਰੂ ਜਿਨ੍ਹਾਂ ਕਾ ਅੰਧੁਲਾ ਸਿੱਖ ਵੀ ਅੰਧੇ ਕਰਮ ਕਰੇਨ, ਕੋਈ ਭਾਣੇ ਚੱਲਣ ਆਪਣੇ ਨਿਤ ਝੂਠੋ ਝੂਠ ਬਲੇਨ, ਕੂੜ ਕਸੱਤ ਕਮਾਵਦੇ ਪਰ ਨਿੰਦਾ ਸਦਾ ਕਰੇਨ, ਆਪ ਡੁੱਬੇ ਪਰ ਨਿੰਦਕਾ ਸਗਲੇ ਕੁਲ ਡੁਬੇਨ। ਆਪਣਾ ਜੀਵਨ ਤੇ ਲਬੇੜਿਆ ਸੀ। ਅੱਜ ਦੇਖਦੇ ਆ ਨਾ ਬੜੀਆਂ ਬੜੀਆਂ ਪਦਵੀਆਂ, ਕੋਈ ਮਹਾਰਾਜ ਅਖਵਾਉਂਦਾ, ਕੋਈ ਕੁਝ ਅਖਵਾਉਂਦਾ, ਕੋਈ ਕੁਝ ਅਖਵਾਉਂਦਾ, ਅੱਜ ਸਾਰੇ ਕਾਨੂੰਨ ਦੀ ਗ੍ਰਿਫਤ ਦੇ ਵਿੱਚ ਨੇ, ਕੈਦਾਂ ਕੱਟਦੇ ਫਿਰਦੇ ਨੇ। ਉਹ ਗੱਲ ਵੱਖਰੀ ਹੈ ਕਿ ਵੋਟ ਰਾਜ ਹੋਣ ਦੇ ਕਰਕੇ ਫਿਰ ਵੀ ਉਹਨਾਂ ਨੂੰ ਛੋਟ ਮਿਲ ਜਾਂਦੀ ਹੈ, ਪਰ ਜਿੱਥੇ ਆਪਣੇ ਜੀਵਨ ਬਰਬਾਦ ਕੀਤਾ, ਆਪਣੇ ਸੇਵਕਾਂ ਦਾ ਜੀਵਨ ਵੀ ਬਰਬਾਦ ਕਰ ਦਿੱਤਾ। ਕਹਿੰਦੇ ਇਹੋ ਜਿਹੀ ਖੇਹ ਤਾਂ ਉੱਡ ਕੇ ਕਬੀਰ ਖੇਹ ਹੋਈ ਤਾਂ ਕਿਆ ਪਏ। ਕਹਿੰਦੇ ਕਿ ਇਹ ਖੇਹ ਹੋ ਗਿਆ ਤੇ ਫਿਰ ਕੀ ਹੋਇਆ, ਅਜੇ ਵੀ ਕਸਰ ਹੈ। ਜੋ ਉੱਡ ਲਾਗੇ ਅੰਗ, ਕਹਿੰਦੇ ਉੱਡ ਉੱਡ ਕੇ ਅੰਗ ਮੈਲਾ ਕਰਦੀ, ਸਰੀਰ ਮੈਲਾ ਕਰਦੀ ਹੈ। ਤੇ ਕਹਿੰਦੇ ਕਿੱਦਾਂ ਦਾ ਹੋਣਾ ਚਾਹੀਦਾ ਹੈ? ਭਗਤ ਸਾਹਿਬ ਜੀ ਕਹਿੰਦੇ ਇਸ ਤੋਂ ਵੀ ਅੱਗੇ ਚਲਿਆ ਜਾਵੇ।
ਕਹਿੰਦੇ ਹਰ ਜਨ ਐਸਾ ਚਾਹੀਐ ਜੋ ਪਾਣੀ ਸਰਬੰਗ। ਕਹਿੰਦੇ ਪ੍ਰਮਾਤਮਾ ਦਾ ਸੇਵਕ ਇਹੋ ਜਿਹਾ ਹੋਣਾ ਚਾਹੀਦਾ ਹੈ ਪਾਣੀ ਵਰਗਾ, ਕਿਉਂਕਿ ਪਾਣੀ ਇੱਕ ਨਿਰਮਲ ਮੰਨਿਆ ਗਿਆ। ਪਾਣੀ ਦਾ ਆਪਣਾ ਕੋਈ ਰੰਗ ਰੂਪ ਨਹੀਂ ਹੁੰਦਾ। ਜਿਹੋ ਜਿਹਾ ਰੰਗ ਉਹਦੇ ਵਿੱਚ ਪਾਵਾਂਗੇ ਉਹੋ ਜਿਹਾ ਉਹਦਾ ਰੂਪ ਬਣ ਜਾਏਗਾ, ਉਹੋ ਜਿਹਾ ਰੰਗ ਬਣ ਜਾਏਗਾ। ਕਈਆਂ ਦੀ ਪਿਆਸ ਬੁਝਾਉਂਦਾ ਹੈ। ਇਹ ਪੰਜਾਂ ਤੱਤਾਂ ਚੋਂ ਪ੍ਰਮੁੱਖ ਤੱਤ ਹੈ, ਇਹ ਸਾਡੀ ਲੋੜ ਨੂੰ ਪੂਰਾ ਕਰਦਾ ਹੈ। ਪਰ ਭਗਤ ਸਾਹਿਬ ਜੀ ਕਹਿੰਦੇ ਨੇ ਪਾਣੀ ਨੂੰ ਵੀ ਜੇ ਅਸੀਂ ਪਾਣੀ ਨਾਲ ਵੀ ਐਸੇ ਗੁਰਮੁਖ ਦੀ ਤੁਲਨਾ ਕਰੀਏ ਨਾ, ਕਹਿੰਦੇ ਇਹ ਵੀ ਠੀਕ ਨਹੀਂ। ਕਬੀਰ ਪਾਣੀ ਹੁਆ ਤਾ ਕਿਆ ਭਇਆ ਸੀਰਾ ਤਾਤਾ ਹੋਏ। ਕਿਉਂਕਿ ਜਿਹੜਾ ਪਾਣੀ ਹੈ ਨਾ, ਇਹ ਮੌਸਮ ਦੇ ਹਿਸਾਬ ਨਾਲ, ਟੈਂਪਰੇਚਰ ਦੇ ਹਿਸਾਬ ਨਾਲ ਕਦੀ ਠੰਡਾ ਹੋ ਜਾਂਦਾ ਹੈ, ਕਦੀ ਤੱਤਾ ਹੋ ਜਾਂਦਾ ਹੈ। ਹੁਣ ਸਰਦੀ ਲੰਘ ਕੇ ਗਈ ਹੈ ਨਾ, ਟੈਂਪਰੇਚਰ ਦੇ ਘਟਣ ਦੇ ਨਾਲ ਉਹ ਇੰਨਾ ਪਾਣੀ ਠੰਡਾ ਹੁੰਦਾ ਸੀ, ਇਸ਼ਨਾਨ ਕਰਨਾ ਜਾਂ ਪੀਣਾ ਵੀ ਮੁਸ਼ਕਲ ਹੈ। ਅਸੀਂ ਫਿਰ ਉਹਦਾ ਟੈਂਪਰੇਚਰ ਲੈਵਲ ਦੇ ਉੱਤੇ ਕਰਦੇ ਹਾਂ ਗੀਜ਼ਰ ਆਦਿਕ ਦੇ ਰਾਹੀਂ, ਜਾਂ ਗਰਮ ਕਰਕੇ ਉਸ ਨੂੰ ਪੀਂਦੇ ਜਾਂ ਇਸ਼ਨਾਨ ਕਰਦੇ ਹਾਂ। ਪਰ ਹੁਣ ਅੱਗੇ ਮੌਕਾ ਆਉਣਾ ਹੈ, ਹੁਣ ਮੌਸਮ ਆਉਣਾ ਹੈ ਗਰਮੀ ਦਾ, ਤੇ ਫਿਰ ਅਸੀਂ ਨਾ ਤੱਤਾ ਪਾਣੀ ਪੀਣਾ ਹੈ ਤੇ ਨਾ ਤੱਤੇ ਪਾਣੀ ਨਾਲ ਨਹਾਉਣਾ ਹੈ। ਉਦੋਂ ਫਿਰ ਸਾਨੂੰ ਫਰਿੱਜ ਦੀ ਲੋੜ ਪੈ ਜਾਂਦੀ ਹੈ, ਉਦੋਂ ਇਹ ਪਾਣੀ ਨੂੰ ਠੰਡਾ ਕੀਤਾ ਜਾਂਦਾ ਹੈ। ਪਰ ਕਹਿੰਦੇ ਇਹੋ ਜਿਹਾ ਫਿਰ ਕਈ ਗੁਰਮੁਖ ਹੈ ਜਿਹੜਾ ਸਾਹਮਣੇ ਆਵੇ, ਕੋਈ ਕੋਈ ਦੁਸ਼ਮਣ ਆ ਜਾਵੇ, ਰਤਾ ਕੁ ਉਹਦੀ ਸ਼ਾਨ ਦੇ ਖਿਲਾਫ ਬਚਨ ਬੋਲ ਜਾਵੇ ਤੇ ਉਹ ਬੜਾ ਤੱਤਾ ਹੋ ਜਾਵੇ, ਸੜ ਭੁੱਜ ਜਾਵੇ। ਬਾਹਰੋਂ ਵਿਖਾਉ ਵੇਖਣ ਦੇ ਤੌਰ ਤੇ ਉਹ ਆਪਣੇ ਆਪ ਨੂੰ ਸੀਤਲ ਦੱਸੇ। ਕਈ ਵਾਰੀ ਨਾਂ ਸੀਤਲ ਰੱਖਿਆ ਹੁੰਦਾ ਹੈ, ਪਰ ਅੰਦਰ ਦਾ ਜਿਹੜਾ ਗੁਣ ਹੈ, ਅੰਦਰ ਦੀ ਤਸੀਰ ਹੈ, ਉਹ ਬਹੁਤ ਗਰਮ ਹੁੰਦੀ ਹੈ। ਕਹਿੰਦੇ ਇੱਦਾਂ ਦਾ ਵੀ ਨਹੀਂ ਚਾਹੀਦਾ। ਫਿਰ ਕਿੱਦਾਂ ਦਾ ਚਾਹੀਦਾ? ਭਗਤ ਕਬੀਰ ਜੀ ਗੱਲ ਮੁਕਾਉਂਦੇ ਨੇ, ਹਰ ਜਨ ਐਸਾ ਚਾਹੀਐ। ਆਓ ਸਾਰੇ ਰਲ ਕੇ ਪੜ੍ਹੀਏ ਜੀ, ਬਿਰਤੀਆਂ ਨੂੰ ਇਕਾਗਰਤਾ ਵਿੱਚ ਲਿਆਈਏ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ, ਜੈਸਾ ਹਰ ਹੀ ਹੋਏ, ਜੈਸਾ ਹਰ ਹੀ ਹੋਏ, ਜੈਸਾ ਹਰ ਹੀ ਹੋਏ। ਗੁਰੂ ਸਵਾਰਿਓ, ਅਸੀਂ ਬਾਣੀ ਪੜ੍ਹਨ ਤੋਂ ਕਿਉਂ ਕੰਨੀ ਕਤਰਾਉਂਦੇ? ਕਿਉਂਕਿ ਅਸੀਂ ਪਾਠ ਕਰਨ ਤੋਂ ਗੁਰੇਜ਼ ਕਰਦੇ ਹਾਂ। ਜੇ ਬਾਣੀ ਪੜ੍ਹੀਏ ਨਾ, ਸਹਿਜ ਪਾਠ ਕਰੀਏ, ਤੇ ਫਿਰ ਸਾਨੂੰ ਉਹ ਤੁਕਾਂ ਚੇਤੇ ਹੋਣੀਆਂ ਚਾਹੀਦੀਆਂ ਨੇ।
ਕਿ ਜੋ ਗੁਰੂ ਦੀ ਬਾਣੀ ਸਾਨੂੰ ਉਪਦੇਸ਼ ਕਰਦੀ ਹੈ। ਔਰ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ ਭਗਤ ਸਾਹਿਬ ਜੀ ਕਹਿੰਦੇ, ਹਰਿ ਜਨ ਐਸਾ ਚਾਹੀਐ ਜੈਸਾ ਹਰਿ ਹੀ ਹੋਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬਚਿੱਤਰ ਨਾਟਕ ਦੇ ਅੰਦਰ ਵਰਣਨ ਕਰਦੇ ਨੇ, ਕਹਿੰਦੇ ਕਿਉਂ ਕਿ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਹਰ ਤੇ ਹਰ ਦਾ ਸੇਵਕ ਭਾਵ ਪਰਮਾਤਮਾ ਤੇ ਪਰਮਾਤਮਾ ਦਾ ਸੇਵਕ ਕਹਿੰਦੇ ਇੱਕ ਰੂਪ ਨੇ। ਤਾਂ ਹੀ ਗੁਰੂ ਦੀ ਬਾਣੀ ਅੰਦਰ ਇਹ ਬਚਨ ਆਉਂਦਾ ਨਾ, ਮੇਰੀ ਬਾਂਧੀ ਭਗਤ ਛਡਾਏ, ਬਾਂਧੇ ਭਗਤ ਨ ਛੋਡੇ ਮੋਹਿ, ਏਕ ਸਮੇਂ ਮੋਕੋ ਗਏ ਬਾਂਧੇ, ਤਉ ਫੁਨ ਮੋਪੈ ਜਵਾਬ ਨਾ ਹੋਏ। ਕਹਿੰਦੇ ਮੈਂ ਕੋਈ ਐਸਾ ਕਿਸੇ ਤੇ ਕਰੋਪੀ ਕਰ ਦੇਵਾਂ ਤੇ ਮੇਰੇ ਸੇਵਕ ਜਿਹੜੇ ਨੇ ਅਰਦਾਸ ਕਰਕੇ ਬੇਨਤੀ ਕਰਕੇ ਉਹ ਕਰੋਪੀ ਨੂੰ ਦੂਰ ਕਰ ਸਕਦੇ ਨੇ, ਪਰ ਜਿਹਦੇ ਤੇ ਸੇਵਕ ਕਰੋਪ ਹੋ ਜਾਂਦੇ ਉੱਥੇ ਮੈਂ ਵੀ ਕੁਝ ਨਹੀਂ ਕਰ ਸਕਦਾ। ਧੰਨਵਾਦ। ਔਰ ਕਹਿੰਦੇ ਮੈਂ ਵੀ ਉੱਥੇ ਕੁਝ ਨਹੀਂ ਕਰ ਸਕਦਾ। ਸੋ ਇਸ ਕਰਕੇ ਸਤਿਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹਨਾਂ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ। ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹੀ। ਕਿ ਜਿਵੇਂ ਜਲ ਦੇ ਵਿੱਚੋਂ ਲਹਿਰ ਉੱਠਦੀ ਹੈ, ਹਵਾ ਚੱਲਦੀ ਹੈ ਨਾ, ਉਸ ਹਵਾ ਦੇ ਕਾਰਨ ਅਸੀਂ ਪਾਣੀ ਦੀ ਸਤ੍ਹਾ ਤੇ ਦੇਖੀਏ ਲਹਿਰਾਂ ਚੱਲਦੀਆਂ ਨੇ, ਇੰਜ ਲੱਗਦਾ ਹੈ ਪਾਣੀ ਉੱਪਰ ਨੂੰ ਉੱਠਦਾ ਹੈ ਫਿਰ ਨੀਵਾਂ ਚਲਿਆ ਜਾਂਦਾ ਹੈ, ਉੱਪਰ ਨੂੰ ਉੱਠਦਾ ਹੈ ਫਿਰ ਨੀਵਾਂ ਚਲਿਆ ਜਾਂਦਾ ਹੈ। ਪਰ ਜਦੋਂ ਹਵਾ ਰੁਕ ਜਾਂਦੀ ਹੈ ਉਦੋਂ ਫਿਰ ਉਹ ਲਹਿਰਾਂ ਸ਼ਾਂਤ ਹੋ ਜਾਂਦੀਆਂ। ਇਹ ਵੱਖਰਾ ਰੂਪ ਨਹੀਂ ਸੀ, ਇਹ ਆਤਮਾ ਵੀ ਪਰਮਾਤਮਾ ਦਾ ਹੀ ਰੂਪ ਹੈ। ਪਰ ਜਦੋਂ ਇਹਦੇ ਅੰਦਰ ਥੋੜ੍ਹੀ ਜਿਹੀ ਹਵਾ ਭਰ ਜਾਂਦੀ ਹੈ ਨਾ, ਕੋਈ ਮਾਣ ਕੋਈ ਹੰਕਾਰ ਆ ਜਾਂਦਾ ਹੈ, ਔਰ ਉਹ ਹੰਕਾਰ ਦੇ ਕਾਰਨ, ਉਸ ਮਾਨ ਦੇ ਕਾਰਨ ਇਹ ਆਪਣੀ ਵੱਖਰੀ ਹੋਂਦ ਸਮਝਦਾ ਹੈ। ਪਰ ਜਦੋਂ ਉਹ ਪਰਮਾਤਮਾ ਕਿਰਪਾ ਕਰ ਦੇਵੇ, ਇਹਦੇ ਅੰਦਰੋਂ ਇਹ ਹੰਕਾਰ ਦੀ ਹਵਾ ਰੁਕ ਜਾਵੇ ਨਾ, ਫਿਰ ਇਹ ਬਿਲਕੁਲ ਉਸੋ ਰੂਪ ਹੋ ਜਾਂਦਾ ਹੈ। ਜਿੱਦਾਂ ਉਹ ਲਹਿਰ ਪਾਣੀ ਵਿੱਚ ਸਮਾ ਜਾਂਦੀ ਹੈ ਨਾ, ਇਹ ਗੁਰਮੁਖ ਦੀ ਆਤਮਾ ਉਸ ਪਰਮਾਤਮਾ ਵਿੱਚ ਲੀਨ ਹੋ ਜਾਂਦੀ ਹੈ। ਤਾਂ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਇਹ ਜ਼ਰੂਰੀ ਨਹੀਂ ਕਿ ਜਿਹੜਾ ਗੁਰਮੁਖ ਹੋਵੇ ਉਹਦੇ ਕੋਲ ਮਹਿੰਗੀਆਂ ਗੱਡੀਆਂ ਹੋਣ, ਜਿਹੜਾ ਗੁਰਮੁਖ ਹੋਵੇ ਉਹਦੇ ਲਿਬਾਸ ਐਸਾ ਹੋਵੇ। ਕਹਿੰਦੇ ਇੱਕ ਉਹ ਗੁਰਮੁਖ ਪਿਆਰਾ ਜਿਹੜਾ ਹੈ ਨਾ, ਉਹ ਝੌਂਪੜੀ ਦੇ ਵਿੱਚ ਵਸਦਾ ਹੋਇਆ ਵੀ। ਹੁਣ ਬਾਬਾ ਜੀ ਦਾ ਪਿੰਡ ਕੁੱਲੀ ਨਹੀਂ ਸੀ, ਪਿੰਡ ਤੇ ਘਨੂਪੁਰ ਕਾਲਾ ਸੀ ਨਾ, ਅਸੀਂ ਕੁੱਲੀ ਵਾਲੇ ਕਹਿੰਦੇ ਕਿਉਂਕਿ ਉਹ ਵੀ ਕੁੱਲੀ ਬਣਾ ਕੇ ਬੈਠਦੇ ਸਨ, ਭਗਤੀ ਕਰਦੇ ਸਨ।
ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਬਸਤਾ ਟੁੱਟੀ ਝੁੰਪੜੀ ਚੀਰ ਸਭ ਸਿੰਨਾ। ਗੁਰਮੁਖ ਦਾ ਜੀਵਨ ਕੈਸਾ ਹੁੰਦਾ ਹੈ? ਸਾਹਮਣੇ ਸਧਾਰਨ ਜੇ ਵਸਤਰ ਪਾਏ ਹੁੰਦੇ ਨੇ। ਅਸੀਂ ਦੇਖਦੇ ਹਾਂ ਕਾਰ ਸੇਵਾ ਵਾਲੇ ਮਹਾਂਪੁਰਖ ਖੱਦਰ ਦੀਆਂ ਕੁੜਤੀਆਂ ਪਾਈਆਂ ਹੁੰਦੀਆਂ ਨੇ, ਕੋਈ ਉਹਨਾਂ ਨੇ ਲਿਬਾਸ ਵੱਲ ਧਿਆਨ ਨਹੀਂ ਹੁੰਦਾ ਕਿ ਅਸੀਂ ਸੁੰਦਰ ਲਿਬਾਸ ਪਾਈਏ। ਔਰ ਉਹ ਮਹਾਂਪੁਰਸ਼ ਖੱਦਰ ਦੀਆਂ ਕੁੜਤੀਆਂ ਪਾ ਕੇ ਵੀ ਆਪਣੇ ਜੀਵਨ ਨੂੰ ਸ਼ਿੰਗਾਰੀ ਰੱਖਦੇ ਨੇ। ਬਾਹਰੀ ਸ਼ਿੰਗਾਰੀ ਸ਼ਿੰਗਾਰ ਭਾਵੇਂ ਬਿਲਕੁਲ ਸਾਦਾ ਹੋਵੇ। ਗੁਰੂ ਸਾਹਿਬ ਜੀ ਕਹਿੰਦੇ ਐਸੇ ਟੁੱਟੀ ਹੋਈ ਝੌਂਪੜੀ, ਭਾਵ ਕਿ ਸਧਾਰਨ ਜਿਹਾ ਰੈਣ ਬਸੇਰਾ ਹੋਵੇ। ਹੁਣ ਭਗਤ ਸਾਹਿਬਾਨਾਂ ਦੇ ਜੀਵਨ ਜਦੋਂ ਅਸੀਂ ਦੇਖਦੇ ਪੜ੍ਹਦੇ ਹਾਂ, ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹਨਾਂ ਦੇ ਜੀਵਨ ਸਧਾਰਨ। ਇੱਥੋਂ ਤੱਕ ਅਸੀਂ ਵੇਖਦੇ ਹਾਂ ਕਿ ਭਗਤ ਕਬੀਰ ਜੀ ਨੇ ਆਪਣੀ ਪਾਵਨ ਬਾਣੀ ਦੇ ਅੰਦਰ ਬਚਨ ਕੀਤਾ ਕਿ ਸਾਡੇ ਘਰ ਦੇ ਅੰਦਰ ਤੇ ਸਹੀ ਤਰੀਕੇ ਨਾਲ ਰੋਟੀ ਵੀ ਨਹੀਂ ਸੀ ਪੱਕਦੀ, ਉੱਥੇ ਆਰਾਮ ਕਰਨ ਲਈ ਮੰਜਾ ਬਿਸਤਰਾ ਵੀ ਨਹੀਂ ਸੀ। ਜਿਹੜੇ ਆਉਂਦੇ ਸੀ, ਕਿਉਂਕਿ ਉਹ ਮਾਤਾ ਦਾ ਉਹਨਾਂ ਨੇ ਇੱਕ ਉਲਾਂਭਾ ਭਰਿਆ, ਇੱਕ ਗੱਲ ਜਿਹੜੀ ਹੈ ਗੁਰਬਾਣੀ ਦੇ ਅੰਦਰ ਵਰਣਨ ਕੀਤੀ ਹੈ ਕਿ ਮਾਂ ਕਹਿ ਰਹੀ ਹੈ ਕਿ ਇਹ ਕਬੀਰ ਦੀ ਐਸੀ ਸਾਧੂਆਂ ਦੇ ਨਾਲ ਜੋੜ ਸਾਂਝ ਪੈ ਗਈ, ਉਹ ਆਉਂਦੇ ਨੇ, ਅਸੀਂ ਜ਼ਮੀਨ ਤੇ ਆਸਣ ਲਾਉਣੇ ਆ, ਉਹ ਮੰਜੇ ਦੇ ਉੱਤੇ ਆਰਾਮ ਕਰਦੇ ਨੇ, ਸਾਨੂੰ ਸਾਦਾ ਭੋਜਨ ਮਿਲਦਾ ਹੈ, ਉਹਨਾਂ ਨੂੰ ਚੋਪੜੀਆਂ ਦਿੰਦੇ ਨੇ। ਕੈਸਾ ਜੀਵਨ ਹੋਏਗਾ, ਕਿਉਂਕਿ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਹੋਏਗਾ, ਪਰ ਧਰਮ ਦੀ ਕਿਰਤ ਕਰਦੇ ਕਰਦੇ ਅੱਜ ਸੰਸਾਰ ਦੇ ਅੰਦਰ ਸਤਿਕਾਰੇ ਜਾ ਰਹੇ ਨੇ। ਭਗਤ ਨਾਮਦੇਵ ਜੀ ਦਾ ਜੀਵਨ ਵੇਖ ਲਈਏ, ਭਗਤ ਰਵਿਦਾਸ ਜੀ ਦਾ ਜੀਵਨ ਵੇਖ ਲਈਏ। ਸਤਿਗੁਰੂ ਸਾਹਿਬ ਜੀ ਕਹਿੰਦੇ ਬਿਲਕੁਲ ਸਧਾਰਨ ਜੀਵਨ ਹੁੰਦਾ ਹੈ, ਸਧਾਰਨ ਰੈਣ ਬਸੇਰਾ ਬਣਾਇਆ ਹੋਇਆ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛੰਨਾ। ਕਹਿੰਦੇ ਬਸਤਰ ਵੀ ਫਟੇ ਹੁੰਦੇ ਨੇ, ਚੀਰ ਉਹ ਚੀਰਾ ਵੀ ਬਹੁਤਾ ਵਧੀਆ ਨਹੀਂ। ਜਾਤ ਨ ਪਤ ਨ ਆਦਰੋ ਉਦਿਆਨ ਪਰਮਿੰਨਾ। ਲੋਕ ਕਹਿੰਦੇ ਨੇ ਇਹਦੀ ਜਾਤ ਉੱਚੀ ਨਹੀਂ, ਇਹਦੀ ਪਤ ਉੱਚੀ ਨਹੀਂ, ਕੋਈ ਆਦਰ ਨਹੀਂ ਕਰਦਾ, ਕੋਈ ਸਨਮਾਨ ਨਹੀਂ ਕਰਦਾ। ਬਾਣੀ ਅੰਦਰ ਜ਼ਿਕਰ ਆਉਂਦਾ ਨਾ, ਭਗਤ ਨਾਮਦੇਵ ਜੀ ਨੇ ਆਪਣੇ ਨਾਲ ਵਾਪਰੀ ਉਹ ਘਟਨਾ ਬਿਆਨ ਕਰਦਿਆਂ ਹੋਇਆਂ ਕਿਹਾ ਕਿ ਐ ਮੇਰੇ ਮਾਲਕ ਜੀ, ਮੈਂ ਤੇ ਚੱਲ ਕੇ ਆਇਆ ਸਾਂ ਕਿ ਤੇਰਾ ਧਰਮ ਸਥਾਨ ਹੈ, ਮੈਨੂੰ ਕੀ ਪਤਾ ਸੀ ਕਿ ਇੱਥੇ ਮੈਨੂੰ ਇਸ ਕਰਕੇ ਧੱਕੜੇ ਧੱਕੇ ਮਾਰੇ ਜਾਣੇ ਨੇ ਕਿ ਮੈਂ ਨੀਵੀਂ ਜਾਤ ਵਾਲਾ ਹਾਂ। ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨਰੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਉਹ ਤਾਂ ਹੋਰ ਉਲਾਂਭਾ ਦਿੰਦੇ ਨੇ, ਮਲਾਰ ਰਾਗ ਦੇ ਰਾਹੀਂ ਵੀ ਕਹਿੰਦੇ ਮੋਏ ਹੋਏ ਜੋ ਮੁਕਤ ਦੇਹੋਗੇ ਮੁਕਤ ਨਾ ਜਾਣੈ ਕੋਇਲਾ। ਕਹਿੰਦੇ ਮਰਨ ਤੋਂ ਬਾਅਦ ਮੁਕਤੀ ਕਿੰਨੇ ਵੇਖੀ ਹੈ, ਪ੍ਰਮਾਤਮਾ ਕਰਨਾ ਤੇ ਜਿਉਂਦੇ ਜੀ ਮੁਕਤ ਕਰ। ਆਪ ਤੇ ਮੁਕਤ ਆਤਮਾਵਾਂ ਸਨ, ਪਰ ਸਾਡੇ ਜ਼ਿੰਦਗੀ ਦੇ ਸੁਧਾਰ ਵਾਸਤੇ ਐਸਾ ਉਪਦੇਸ਼ ਕਰਕੇ ਗਏ।
ਹੁਣ ਲੋਕ ਆਦਰ ਨਹੀਂ ਕਰਦੇ, ਬੇਸ਼ੱਕ ਭਾਵੇਂ ਕਹਿੰਦੇ ਉਜਾੜ ਵਿੱਚ ਬੈਠਾ ਹੋਵੇ ਤੇ ਚਾਹੇ ਸੰਸਾਰ ਦੇ ਕਾਰੋਬਾਰ ਕਰਦਿਆਂ ਹੋਇਆਂ ਬੈਠਾ ਹੋਵੇ। ਮਿੱਤਰ ਨਾ ਇਸ ਤਨ ਰੂਪਹੀਨ ਕਿਸ ਸਾਕ ਨ ਸੰਨਾ। ਅਸੀਂ ਵੇਖਦੇ ਗਰੀਬ ਦੇ ਕੋਲੋਂ ਤਾਂ ਸਾਰੇ ਰਿਸ਼ਤੇਦਾਰ ਮੂੰਹ ਮੋੜ ਜਾਂਦੇ ਨੇ, ਸਾਕ ਸਕੀਰੀਆਂ ਲਾਗੇ ਨਹੀਂ ਲੱਗਦੀਆਂ, ਪਰ ਅਮੀਰ ਦੇ ਕੋਲ ਦੂਰ ਦੇ ਵੀ ਆਉਂਦੇ ਨੇ ਕਿ ਸਾਡਾ ਰਿਸ਼ਤੇਦਾਰ। ਕਹਿੰਦੇ ਗੁਰਮੁਖ ਪਿਆਰੇ ਨੂੰ ਇਹ ਲੋਕ ਲਾਜ ਨਹੀਂ ਹੁੰਦੀ, ਇਹ ਪਰਵਾਹ ਨਹੀਂ ਹੁੰਦੀ। ਬੇਸ਼ੱਕ ਭਾਵੇਂ ਉਹਦਾ ਕੋਈ ਚੰਗਾ ਕੋਈ ਸਾਕ ਹੋਵੇ, ਰਿਸ਼ਤੇਦਾਰ ਨਾ ਵੀ ਹੋਵੇ, ਕੋਈ ਮਿੱਤਰ ਨਾ ਹੋਵੇ, ਕੋਈ ਇਸ਼ਟ ਆਦਿਕ ਨਾ ਹੋਵੇ, ਪਰ ਫਿਰ ਵੀ ਕੀ ਹੈ, ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ। ਤੇ ਉਹਦਾ ਪਰਮਾਤਮਾ ਦੇ ਨਾਮ ਦੇ ਵਿੱਚ ਮਨ ਭਿੱਜਿਆ ਹੋਇਆ, ਇਸ ਕਰਕੇ ਉਹ ਸਗਲੀ ਸ੍ਰਿਸ਼ਟੀ ਦਾ ਰਾਜਾ ਹੈ। ਸੰਸਾਰ ਦੀ ਨਿਗਾਹ ਅੰਦਰ ਬੇਸ਼ੱਕ ਭਾਵੇਂ ਉਹ ਇੱਕ ਆਮ ਬਹੁਤ ਸਨਮਾਨ ਨਾ ਦਿੰਦੇ ਹੋਣ, ਐਸਾ ਜੀਵਨ ਗੁਜ਼ਾਰਨ ਵਾਲਾ ਹੈ, ਪਰ ਪਰਮਾਤਮਾ ਦੀ ਨਿਗਾਹ ਦੇ ਵਿੱਚ ਕਹਿੰਦੇ ਉਹ ਸਾਰੇ ਸੰਸਾਰ ਦਾ ਰਾਜਾ ਹੈ, ਸਾਰੇ ਸੰਸਾਰ ਦਾ। ਫਿਰ ਸਤਿਗੁਰ ਸਾਹਿਬ ਜੀ ਬਚਨ ਕਰਦੇ ਨੇ, ਕਹਿੰਦੇ ਐਸੇ ਗੁਰਮੁਖਾਂ ਦੀ ਜੇ ਸੰਗਤ ਕਰੀਏ ਨਾ, ਉਹਨਾਂ ਦੀ ਚਰਨ ਧੂੜੀ, ਉਹਨਾਂ ਦੀ ਸੰਗਤ ਐਸੀ ਹੈ ਤਿਸ ਕੀ ਧੂੜ ਮਨ ਉਧਰੈ। ਕਹਿੰਦੇ ਉਹਨਾਂ ਦੀ ਚਰਨ ਧੂੜੀ ਦੇ ਨਾਲ ਮਨ ਜਿਹੜਾ ਹੈ ਕਹਿੰਦੇ ਉਧਰ ਜਾਂਦਾ ਹੈ। ਪ੍ਰਭ ਹੋਏ ਸੋ ਪ੍ਰਸੰਨਾ, ਪਰਮਾਤਮਾ ਐਸੇ ਗੁਰਮੁਖਾਂ ਤੇ ਸਦਾ ਹੀ ਖੁਸ਼ ਰਹਿੰਦਾ ਹੈ। ਸੋ ਆਪ ਵੱਡਿਆਂ ਭਾਗਾਂ ਵਾਲੇ ਹੋ ਜਿਨ੍ਹਾਂ ਨੇ ਉਹਨਾਂ ਮਹਾਂਪੁਰਖਾਂ ਦੀ ਸੰਗਤ ਵੀ ਮਾਣੀ, ਉਹਨਾਂ ਦੀ ਸਾਲਾਨਾ ਯਾਦ ਨੂੰ ਵੀ ਮਨਾਉਣ ਵਾਸਤੇ ਨਿੱਤਾ ਪ੍ਰਤੀ ਹਾਜ਼ਰੀ ਭਰਦੇ ਹੋ। ਸੋ ਉਸੇ ਅਸਥਾਨ ਦੇ ਜੋ ਇਸ ਵੇਲੇ ਬਾਬਾ ਦਰਸ਼ਨ ਸਿੰਘ ਜੀ ਦੇ ਜਾਨਸ਼ੀਨ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਉਹ ਥੋੜ੍ਹੇ ਚਿਰ ਤੱਕ ਪਹੁੰਚਣ ਵਾਲੇ ਨੇ, ਪੰਜਾਂ ਸੱਤਾਂ ਦਸਾਂ ਮਿੰਟਾਂ ਤੱਕ। ਔਰ ਭਾਈ ਗੁਰਦੇਵ ਸਿੰਘ ਹੋਣਾ ਨੇ ਦੱਸਿਆ ਸੀ ਕਿ ਉਹ ਤਕਰੀਬਨ ਜੰਡਿਆਲਾ ਗੁਰੂ ਲੰਘ ਆਏ ਸਨ, ਹੁਣ ਬਿਲਕੁਲ ਨਜ਼ਦੀਕ ਪਹੁੰਚੇ ਨੇ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆ ਕੇ ਦੀਵਾਨ ਹਾਲ ਵਿੱਚ ਸੱਜਣ ਦੀ ਕਿਰਪਾਲਤਾ ਕਰੀਏ। ਹੁਣ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਰੂਪ ਸਿੰਘ ਜੀ ਦਾ ਜਥਾ ਪਹੁੰਚ ਚੁੱਕਿਆ ਹੈ। ਉਹ ਤਕਰੀਬਨ ਪੰਤਾਲੀ ਕੁ ਮਿੰਟ ਵਾਸਤੇ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਮਨੋਹਰ ਕੀਰਤਨ ਦੇ ਰਾਹੀਂ ਸਾਂਝ ਪਾਉਣਗੇ, ਕਿਉਂਕਿ ਸਮਾਂ ਸਾਢੇ ਦਸ ਦਾ ਸੀ ਔਰ ਮੈਨੂੰ ਪਤਾ ਹੈ ਕਿ ਰਸਤੇ ਵਿੱਚ ਆਉਂਦਿਆਂ ਜਾਮ ਲੱਗਦੇ ਨੇ, ਫਿਰ ਵਧੋ ਵਧੀ ਬੰਦਾ ਲੇਟ ਹੋ ਜਾਂਦਾ। ਸੋ ਤਕਰੀਬਨ ਪੌਣੇ ਘੰਟੇ ਵਾਸਤੇ ਉਹ ਜੋ ਸਾਂਝ ਪਾਉਣਗੇ ਗੁਰਬਾਣੀ ਦੇ ਕੀਰਤਨ ਰਾਹੀਂ ਸ਼ਬਦਾਂ ਦੀ, ਉਸ ਤੋਂ ਬਾਅਦ ਦੇ ਵਿੱਚ ਜੋ ਅਗਲੇਰਾ ਪ੍ਰੋਗਰਾਮ ਹੈ ਫਿਰ।